ਸਾਰੀ ਸਰਕਾਰ ਜੀ ਟੋਟਲ ਆਪਟਿਕਸ ਤੇ ਚੱਲ ਅਸੈਂਬਲੀ ਨੂੰ ਐਜ਼ ਅ ਸਟੇਜ ਬਣਦੇ ਨੇ ਸਟੇਜ ਆਰਟਿਸਟ ਹੈ ਪੰਜਾਬ ਦੀ 3 ਕਰੋੜ ਲੋਕਾਂ ਦੀ ਇਸ ਸਭ ਤੋਂ ਪਵਿੱਤਰ ਸਦਰ ਨੂੰ ਇਸ ਸਟੇਜ ਦੱਸ ਰਹੇ ਨੇ ਸਟੇਜ ਆਰਟਿਸ ਤੁਸੀਂ ਹੋਗੇ ਸਪੀਕਰ ਸਾਹਿਬ ਸਪੀਕਰ ਸਾਹਿਬ ਲੈਟ ਮੀ ਕੰਪਲੀਟ ਨਾ ਦਿਸ ਇਜ਼ ਦਿਸ ਇਜ਼ ਰੈਡਿਕਿਊਲਸ ਇੱਕ ਮਿੰਟ ਤੁਸੀਂ ਆਰਟਿਸਟ ਸਾਡੇ ਕੋਲ ਮੇਰੇ ਸਾਹਮਣੇ ਬੈਠੇ ਇੱਕ ਮਿੰਟ ਬੈਠੋ ਕੋਣ ਮੈਂ ਬੋਲਦਾ ਇੱਕ ਮਿੰਟ ਕੇਰ ਇਮੀਡੀਟਲੀ ਇਮੀਡੀਟਲੀ ਮੈਂ ਪੋਸ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ ਸਰ ਥਿਸ ਇਜ਼ ਰੈਡੀਕਲਸ ਸਰ ਸਰ ਵਿਧਾਨ ਸਭਾ 3 ਕਰੋੜ ਇਹਦਾ ਮਤਲਬ ਹੈ ਇਹਦਾ ਮਤਲਬ ਇਹ 3 ਕਰੋੜ ਲੋਕਾਂ ਦੀ ਵਿਸਡਮ ਨੂੰ ਚੈਲੰਜ ਕਰ ਰਿਹਾ ਬੰਦਾ ਇਹ ਸਭ ਬੜਾ ਅਨਫੋਰਚੂਨੇਟ ਹੈ ਤੇਰੇ ਮੂਰੇ ਥਾਂ ਸੁਟਿਆ ਭਾਵੇਂ ਸੁਤਨ ਸੋ ਆ ਭਾਵੇਂ ਲਹਿੰਗਾ ਜਨਨ ਬੜਾ ਅਨਫੋਰਚੂਨੇਟ ਗੱਲ ਹੈ ਸਾਰੀ ਸਰਕਾਰ ਜੀ ਟੋਟਲ ਆਪਟਿਕਸ ਤੇ ਚੱਲ ਅਸੈਂਬਲੀ ਨੂੰ ਐਜ਼ ਅ ਸਟੇਜ ਵਰਤਦੇ ਨੇ ਸਟੇਜ ਆਰਟਿਸਟ ਆ ਨੇ ਸਟੇਜ ਵਰਤਦੇ ਨੇ ਹੋਰ ਕੋਈ ਕੰਮ ਨਹੀਂ ਹੁਣ ਸੀਆਈਐਸਫ ਚਲੋ ਮੈਂ ਇੱਕ ਬਹੁਤ ਅੱਛਾ ਵੈਲਕਮ ਸਟੈਪ ਹੈ ਮੁਬਾਰਕ ਦਿਨਾ ਉਹ ਇੱਕ ਮਿੰਟ ਸੁਣਤੇ ਲੋ ਬੀਬਾ ਜੀ ਸੁਣੋ ਮੇਰੀ ਸੁਣੋ ਮੇਰੀ ਇੱਕ ਸਪੀਕਰ ਸਾਹਿਬ ਹੁਣ ਗੱਲ ਹੀ ਕਰ ਫਿਰ ਮੈਨੂੰ ਨਾ ਤੁਹਾਡੇ ਨਹੀਂ ਮੈਂ ਕਰ ਹੀ ਤੁਹਾਡੇ ਨਾਲ ਰਿਆਂ ਦੀ ਇਹਨਾਂ ਵੱਲ ਤੋਂ ਮੈਂ ਵੇਖ ਰਿਹਾ ਤੁਸੀਂ ਬੋਲੋ ਤੁਹਾਡੇ ਸ਼ੇਰਾਂ ਵੱਲ ਤੇ ਆਣੇ ਮੇਰਾ ਬੋਲੋ ਬੋਲੋ ਮੇਰੀ ਬੇਨਤੀ ਸੁਣੋ ਜੀ ਜੇ ਪੰਜਾਬ ਪੁਲਿਸ ਨੂੰ ਇਹਨਾਂ ਨੂੰ ਇੰਨਾ ਇਸ ਕਲਤੇ ਹੈ ਕਿ ਸੀਆਈਐਸਫ ਹਟਾ ਕੇ ਪੰਜਾਬ ਪੁਲਿਸ ਲਾਈ ਦੇ ਤੇ ਜਿਹੜਾ ਤੁਹਾਡਾ ਚੀਫ ਮਿਨਿਸਟਰ ਤੇ ਇਹ ਸਾਰਾ ਮੰਤਰੀ ਮੰਡਲ ਬੈਠਾ ਜੇ ਸੈਕਟਰੀਅਟ ਉਥੇ ਪੰਜਾਬ ਪੁਲਿਸ ਪ੍ਰੋਟੈਕਸ਼ਨ ਵਾਸਤੇ ਕਿਉਂ ਨਹੀਂ ਲਾਈ ਦੀ ਉਥੇ ਸੀਆਈਐਸਫ ਰੱਖਤੀ ਜਿੱਥੇ ਆ ਕੀਤਾ ਉਥੇ ਵਿਡਰੋ ਕਰੋ ਸੀਆਈਐਸਫ ਨੂੰ ਜਿੱਥੇ ਆਪ ਬੈਠਦੇ ਹੋ ਉਥੇ ਡਰਦੇ ਸੀਆਈਐਸਫ ਲਾਈ ਦੀ ਕਨਟਰਡਿਕਟਰੀ ਵੇਖੋ ਵਾਟ ਅ ਬਿਗ ਕਨਟਰਡਿਕਸ਼ਨ ਇਸ ਗਵਰਨਮੈਂਟ ਦੀ ਆ ਭਾਖੜਾ ਮੈਨੂੰ ਇੱਕ ਗੱਲ ਦੱਸੋ ਜੀ ਤੁਸੀਂ ਜਿੱਦੂ ਬੰਦੀ ਲਓ ਉਹਨਾਂ ਨੂੰ ਜਵਾਬ ਦੇਣ ਦਿਓ ਇੱਕ ਮੈਂ ਇੱਕ ਮਿੰਟ ਤੁਸੀਂ ਮੈਨੂੰ ਦੱਸੋ ਜਿੰਨੂੰ ਮਰਜ਼ੀ ਲਾਓ ਅਸੀਂ ਅਸੀਂ ਇਸ ਨੂੰ ਵੈਲਕਮ ਕਰਦੇ ਹਾਂ ਬਟ ਆਪਟਿਕਸ ਤੋਂ ਇਲਾਵਾ ਕੁਝ ਹੋਰ ਹੈ ਤੁਸੀਂ ਆਪਣੀ ਸੈਕਟਰੀਅਟਰੀਟ ਦੇ ਬਾਹਰ ਤੇ ਸੀਐਸਐਫ ਲਈ ਆਪਣੀ ਜਾਨ ਬਚਾਉਣ ਵਾਸਤੇ ਉੱਥੇ ਕਹਿੰਦੇ ਸਾਡਾ ਪਾਣੀ ਬਚਾਉਣ ਵਾਸਤੇ ਪੰਜਾਬ ਪੁਲਿਸ ਚਾਹੀਦੀ ਹੈ ਇਹਨਾਂ ਨੇ ਬੰਦੂ ਇੱਕ ਮਿੰਟ ਸਰ ਮੇਰੀ ਸਰ ਅਮਨ ਜੀ ਇੱਕ ਮਿੰਟ ਲੈਟ ਕੰਪਲੀਟ ਦੈਨ ਯੂ ਕੈਨ ਅਨਸਰ ਜੀ ਜੀ ਐਮਨੂ ਦਾ ਸੋਹ ਹੈ ਕੋਈ ਗੱਲ ਠੀਕ ਹੈ ਜੀ ਇਹਦਾ ਜਵਾਬ ਦੋ ਤੁਸੀਂ ਕਿ ਤੁਸੀਂ ਉਥੋਂ ਵਿਡਰੋਅ ਕਰ ਲਿਆ ਕਿ ਨਾ ਬਹੁਤ ਚੰਗਾ ਕੀਤਾ ਸੈਕਟਰੀਅਰ ਦੱਸੋ ਮਤੇ ਮਤੇ ਨਾਲ ਸਹਿਮਤ ਹਾਂ ਜੀ ਮਤੇ ਨਾਲ ਸਹਿਮਤ ਹਾਂ ਅਸੀਂ ਕਹਿੰਦੇ ਹਾਂ ਹਰ ਗੱਲ ਤੁਹਾਡੀ ਨਾਲ ਸਹਿਮਤ ਬਸ ਠੀਕ ਕਿਉਂਕਿ ਤੁਸੀਂ ਕਰਨਾ ਹੀ ਡਰਾਮਾ ਹੈ ਅਤੇ ਕਰਨਾ ਹੀ ਕੁਝ ਨਹੀਂ ਬੈਠੋ ਜੀ ਅਮਨ ਅਰੋੜਾ ਠੀਕ ਹੈ ਜੀ ਲੈ ਲਓ ਜਵਾਬ ਲੈ ਲਓ ਜਵਾਬ ਲੈ ਲਓ ਜਵਾਬ ਦਿਓ ਜੀ ਅਮਨ ਅਰੋੜਾ ਜੀ ਚੇਅਰ ਨੂੰ ਡੈਸ ਕੀਤਾ ਜਾਵੇ ਬਾਜਵਾ ਸਾਹਿਬ ਹਣ ਬੈਠੋ ਸਰ ਸਰ ਸ੍ਰੀ ਇੱਕ ਮਿੰਟ ਜੀ ਸਰੇ ਸਰੇ ਅ ਮੇਰੇ ਬੜੇ ਸਤਕਾਰਯੋਗ ਨਿਵਾਜਾ ਸਾਹਿਬ ਪਰ ਥੋੜਾ ਜਨੇ ਜੀ ਜਲਦੀ ਰਿਐਕਟ ਕਰ ਜਾਂਦੇ ਨੇ ਇੱਕ ਤਾਂ ਮੇਰਾ ਇਸ ਗੱਲ ਤੇ ਬਾਜਵਾ ਸਾਹਿਬ ਬੜਾ ਨਿੱਕਰੋ ਜਿਹਾ ਕਰੋ ਪਰ ਫਿਰ ਬੈਕਟ੍ਰੈਕ ਨਾ ਕਰਿਓ ਇੱਕ ਸਭ ਖਬੈ ਤਾਂ ਜਾਓ ਜੀ ਫਿਰ ਖੜ ਗਏ ਮੈਂ ਇੰਨੀ ਦੇਰ ਹੋ ਗਈ ਜੀ ਮੈਨੂੰ ਸੁਣਦੇ ਨੂੰ ਮੈਨੂੰ ਬੋਲ ਦੇਖੋ ਇਹਨੂੰ ਤੁਸੀਂ ਜੀ ਇਹਨੂੰ ਤੁਸੀਂ ਡਾਇਲੋਗ ਨਾ ਬਣਾਓ ਪਲੀਜ਼ ਐਡਰੈਸ ਦ ਚੇਅਰ ਜਨਾਬ 2 ਮਿੰਟ ਮੈਂ ਬੇਨਤੀ ਕਰਦਾ ਯੂ ਵਿਲ ਤੁਸੀਂ ਤੁਸੀਂ ਬੈਠੋ ਤੁਸੀਂ ਬੈਠੋ ਮਾਈਕਰੋਫੋਨ ਤੁਸੀਂ ਬੈਠੋ ਤੁਸੀਂ ਨਹੀਂ ਕਲੀ ਕੀਤਾ ਬੈਠੋ ਬਾਜਵਾਜ ਬਾਜਵਾਜ ਹੋ ਜਵਾਬ ਤੇ ਲੈ ਲਓ ਆਪਣਾ ਅਮਨ ਜੀ ਕੰਟੀਨਿਊ ਐਡਰੈਸ ਦਾ ਚੇਅਰ ਐਂਡ ਯੂ ਕੰਟੀਨਿਊ ਪਲੀਜ਼ ਹਾਂਜੀ ਹਾਂਜੀ ਜੀ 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 ਸਰ ਇੱਕ ਮਿੰਟ ਜੀ ਵਾਟਐਵਰ ਹੀ ਸੈਡ ਦੈਟ ਇਜ਼ ਟੋਟਲੀ ਅਬਸਰਡ ਸਭ ਤੋਂ ਵੱਡਾ ਮੇਰਾ ਆਬਜੈਕਸ਼ਨ ਹੈ ਜੀ ਵਾਟਐਵਰ ਹੀ ਵਾਂਟਡ ਟੂ ਸੇ ਨੋ ਇਸ਼ੂਜ਼ ਵੀ ਆਰ ਹੈਡ ਟੂ ਲਿਸਨ ਐਂਡ ਅੰਡਰਸਟੈਂਡ ਵਾਟ ਹੀ ਵਾਂਟਸ ਟੂ ਸੇ ਬਟ ਇਸ਼ੂ ਇਜ਼ ਸਰ ਮੇਰਾ ਇਸ ਗੱਲ ਦੇ ਉੱਪਰ ਸੀਰੀਅਸ ਆਬਜੈਕਸ਼ਨ ਹੈ ਕਿ ਇਹ ਪੰਜਾਬ ਦੀ 3 ਕਰੋੜ ਲੋਕਾਂ ਦੀ ਇਸ ਸਭ ਤੋਂ ਪਵਿੱਤਰ ਸਦਰ ਨੂੰ ਇਸ ਸਟੇਜ 'ਦੱਸ ਰਹੇ ਨੇ ਸਟੇਜ ਹੈ ਸਟੇਜ ਆਰਟਿਸਟ ਤੁਸੀਂ ਹੋਵੋਗੇ ਸਟੇਜ ਆ ਤੇ ਤੁਸੀਂ ਹੋਗੇ ਸਪੀਕਰ ਸਾਹਿਬ ਸਪੀਕਰ ਸਾਹਿਬ ਲੈਟ ਮੀ ਕੰਪਲੀਟ ਨਾ ਦਿਸ ਇਜ਼ ਦਿਸ ਇਜ਼ ਰੈਡਿਕੁਲਸ ਜੇ ਉਹ ਦੇਸ ਕਰੋ ਜੀ ਤੁਸੀਂ ਇੱਕ ਮਿੰਟ ਤੁਸੀਂ ਆਰਟਿਸਟ ਹੋ ਨਹੀਂ ਸਾ ਇੱਕ ਮਿੰਟ ਸਪੀਕਰ ਸਾਹਿਬ ਸਪੀਕਰ ਸਾਹਿਬ ਇੱਕ ਮਿੰਟ ਉਹ ਚਲੋ ਛੱਡੋ ਇੱਕ ਮਿੰਟ ਤੁਸੀਂ ਆਰਟਿਸਟ ਹੋ ਨਹੀਂ ਸਾਰੇ ਇੱਕ ਮਿੰਟ ਤੁਸੀਂ ਆਰਟਿਸਟ ਹੋ ਸਾਡੇ ਮੇਰੇ ਸਾਹਮਣੇ ਬੈਠੇ ਇੱਕ ਮਿੰਟ ਬੈਠੋ ਇੱਕ ਮਿੰਟ ਸਪੀਕਰ ਸਾਹਿਬ ਹਾਂ ਜੀ ਸਪੀਕਰ ਸਾਹਿਬ ਜੇਰ ਰੈਸ ਕਰੋ ਸਪੀਕਰ ਸਾਹਿਬ ਜੇਰ ਰੈਸ ਕਰੋ ਇਮੀਡੀਏਟਲੀ ਇਮੀਡੀਡੀੈਂਟਲੀ ਮੈਂ ਪ੍ਰੋਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ ਸਰ ਥਿਸ ਇਜ਼ ਰੈਡੀਕਲਸ ਸਰ ਸਰ ਵਿਧਾਨ ਸਭਾ 3 ਕਰੋੜ ਇਹਦਾ ਮਤਲਬ ਇਹਦਾ ਮਤਲਬ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਕਮਾਲ ਹੋਈ ਪਈ ਆ ਸ਼ਬਦਾਂ ਦੀ ਬਰਿਆਦਾ ਨੂੰ ਬੁਲਾ ਕੇ ਰੱਖਿਆ ਜਾਵੇ ਜੀ ਆਰਟਿਸਟੋ ਜੀ ਆਪ ਦੇ ਆਪ ਦੇ ਸਾਥੀਆਂ ਨੂੰ ਪੁੱਛ ਲੋ ਇਹ ਸਟੇਜ ਆਰਟਿਸਟ ਨੇ ਇਹ ਕਲਾਕਾਰ ਨੇ ਕਿ ਲੋਕਾਂ ਦੇ ਲੋਕਾਂ ਦੇ ਚੁਣਿਆ ਨੁਮਾਇੰਦੇ ਨੇ ਬਾਜਾ ਸਾਹਿਬ ਇਹ ਇਹ ਤੁਸੀਂ ਤੁਸੀਂ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਨਾ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਵੀ ਇਹ ਸਟੇਜ ਬਣਾ ਰੱਖੀ ਇਹਨਾਂ ਨੇ ਆਹ ਵੀ ਵਿਧਾਨ ਸਭਾ ਦਾ ਹਿੱਸਾ ਹੈ ਤੁਸੀਂ ਆਪ ਦੇ ਸਾਥੀਆਂ ਨੂੰ ਪੁੱਛੋ ਇਹ ਕਲਾਕਾਰ ਨੇ ਕਿ ਲੀਡਰ ਨੇ ਇਹ ਕਲਾਕਾਰ ਨੇ ਹੈ ਕਲੇ ਕਲਾਕਾਰ ਨੇ ਪਹਿਲੇ ਤੇ ਇਹਨਾਂ ਨੂੰ ਪੁੱਛੋ ਪਹਿਲਾਂ ਇਹਨਾਂ ਨੂੰ ਪੁੱਛੋ ਤੁਸੀਂ ਕਲਾਗਰ ਅਮਨ ਜੀ ਕਮਾਲ ਹੋਈ ਪਈ ਆ ਸਾਰੇ ਇਹਨਾਂ ਦੀ ਕਲਾਕਾਰੀ ਤੁਹਾਡੀ ਗੱਲ ਆ ਗਈ ਸਪੀਕਰ ਸਾਹਿਬ ਦਿਸ ਇਜ਼ ਰੈਡੀਕੁਲਸ ਮੁੱਦੇ ਤੇ ਆਓ ਵੀ ਆਰ ਨਾਟ ਗੋਇੰਗ ਟੂ ਬੈਠੋ ਜੀ ਬੈਠੋ ਸਪੀਕਰ ਸਾਹਿਬ ਕੀ ਹੈ ਜੀ ਇਹ ਦੱਸੋ ਤੁਸੀਂ ਬੈਠੋ ਜੀ ਪਹਿਲਾਂ ਸਪੈਸ਼ਲ ਸੈਸ਼ਨ ਤੁਸੀਂ ਬੈਠੋ ਬਾਜਵਾ ਜੀ ਬਾਜਵਾ ਜੀ ਬੈਠੋ ਤੁਸੀਂ ਸਪੈਸ਼ਲ ਸਪੈਸ਼ਲ ਸੈਸ਼ਨ ਅਮਨ ਜੀ ਕੰਟੀਨਿਊ ਕਰੋ ਕੰਟੀਨਿਊ ਕਰੋ ਸਪੀਕਰ ਸਾਹਿਬ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਕਿ ਕਿ ਅਸੀਂ ਸਾਰੇ ਲੋਕ ਚਾਹੇ ਇੱਧਰ ਨੇ ਚਾਹੇ ਇੱਧਰ ਨੇ ਬੜੇ ਮੇਰੇ ਲਈ ਮੇਰੇ ਲਈ ਬੜੇ ਸਤਿਕਾਰਯੋਗ ਨੇ ਇਹ 2-2 3-3 ਲੱਖ ਲੋਕਾਂ ਦੇ ਨਮਾਇंदे ਨੇ ਤੇ ਇਹ ਜਨਾਬ ਇਕੱਲੇ ਸਾਰੇ ਨੂੰ ਸਟੇਜ 'ਤੇ ਚਾਹੁੰਦੇ ਨੇ ਕਲਾਕਾਰੀ ਕਲਾਕਾਰੀ ਇਹਨਾਂ ਨੂੰ ਆਉਂਦੀ ਹੈ ਵੀ ਉਰੇ ਉਰੇ ਅੱਖਾਂ ਕੁਝ ਹੋਰ ਦਿੱਲੀ ਜਾ ਕੇ ਅੱਖਾਂ ਕੁਝ ਹੋਰ ਇਹ ਸੀਆਈਐਸਫ ਦੀ ਗੱਲ ਕਰਦੇ ਨੇ ਹੁਣ ਸੁਣ ਲਓ ਮੇਰੀ ਗੱਲ ਆ ਜੀ ਇਹਨਾਂ ਨੇ ਇਹਨਾਂ ਨੇ ਓਬਜੈਕਸ਼ਨ ਕੀ ਰੇਜ਼ ਕੀਤਾ ਜੀ ਸੈਕਟਰੀਅਟ ਦੇ ਵਿੱਚ ਸੈਕਟਰੀਅਟ ਦੀ ਸੀਐਸਐਸ ਦੀ ਸਕਿਉਰਿਟੀ ਕੁਏ ਸਰ ਸੈਕਟਰੀਅਟ ਚੰਡੀਗੜ੍ਹ ਦੇ ਵਿੱਚ ਹੈ ਚੰਡੀਗੜ੍ਹ ਦੀ ਜੂਰਿਸਡਿਕਸ਼ਨ ਹੈ ਜਿਹੜੀ ਉਹ ਯੂਟੀ ਹੈ ਯੂਡੀ ਯੂਡੀ ਕੇਂਦਰ ਸਰਕਾਰ ਕੰਟਰੋਲ ਕਰਦੀ ਹੈ ਜਿਹੜਾ ਆ ਮਤੇ ਤੁਸੀਂ ਬਰਿੰਦਰ ਗੋਇਲ ਜੀ ਦਾ ਬਰਿੰਦਰ ਗੋਇਲ ਜੀ ਦਾ ਮਤੇ ਜਿਹੜਾ ਪੜ ਕੇ ਦੇਖ ਲਓ ਜਿਹੜੀ ਪਾਖੜਾ ਬੀਬੀਐਮਪੀ ਦੀ ਜੂਰਿਸਡਿਕਸ਼ਨ ਹੈ ਜੂਰਿਸਡਿਕਸ਼ਨ ਹੈ ਜਾਂ ਪੰਜਾਬ ਦੀ ਹੈ ਜਾਂ ਹਿਮਾਚਲ ਦੀ ਹੈ 70 ਸਾਲਾਂ ਤੋਂ ਉਹੀ ਕੰਟਰੋਲ ਕਰ ਰਹੇ ਨੇ ਹੁਣ ਸਾਡੀ ਔਰ ਮਾਚਲ ਦੀ ਜੂਰਿਸਡਿਕਸ਼ਨ ਦੇ ਵਿੱਚ ਆ ਕੇ ਬੀਐਸਐਫ ਸੀਆਈਐਸਐਫ ਆ ਕੇ ਕਬਜ਼ਾ ਕਰ ਲੈ ਵਾਟਸੈਂਸ ਦੋਸਤ ਮੇਕ ਹੈ ਉਸ ਦਾ ਤਾਂ ਕੋਈ ਲੌਜਿਕ ਜੀ ਇਹਨਾਂ ਨੂੰ ਇਹਨਾਂ ਨੂੰ ਐਕਚੁਅਲੀ ਪ੍ਰੋਬਲਮ ਕੀ ਹੈ ਪ੍ਰੋਬਲਮ ਕੀ ਹੈ ਹੁਣ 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 ਪ੍ਰੋਬਲਮ ਕੀ ਹੈ ਬਾਜਵਾ ਜੀ ਤੁਸੀਂ ਬੈਠੋ ਉਹਨਾਂ ਨੂੰ ਗੱਲ ਕਰ ਲੈਣ ਦਿਓ ਤੁਹਾਡੀ ਗੱਲ ਸੁਣ ਲਈ ਤੁਹਾਡੇ ਸਾਥੀ ਤੁਹਾਨੂੰ ਫੇਰ ਮੌਕਾ ਮਿਲੇਗਾ ਸਪੀਕਰ ਸਾਹਿਬ ਹੁਣ ਤੁਹਾਨੂੰ ਮੈਂ ਜੀ ਤੁਹਾਨੂੰ ਮੈਂ ਅੰਦਰਲੀ ਗੱਲ ਦੱਸ ਦਿੰਨਾ ਅੰਦਰਲੀ ਗੱਲ ਇਹ ਹੈ ਅੰਦਰਲੀ ਗੱਲ ਇਹ ਹੈ ਵੀ ਜਿਹੜਾ ਜਿਹੜਾ ਚੀਮਾ ਸਾਹਿਬ ਕਹਿ ਕੇ ਹਟੇ ਨੇ ਵੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ ਤੁਸੀਂ ਬਾਜਵਾ ਬਾਜਵਾ ਤੇ ਭਾਜਪਾ ਵੈਸੀ ਬੜਾ ਮੇਲਜਾ ਖਾਂਦੇ ਨੇ ਆਪਸ 'ਚ ਫਿਰ ਇੱਕ ਘਰ 'ਚ ਵੀ ਉੱਪਰ ਥੱਲੇ ਰਹਿੰਦੇ ਨੇ ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ ਮੈਨੂੰ ਲੈਟ ਮੀ ਕੰਪਲੀਟ ਜੀ ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ ਉਹ ਇਹ ਰਚੇ ਕੱਲ ਇਹਨਾਂ ਦਾ ਸੌਦਾ ਇਹ ਹੋਇਆ ਬੀਜੇਪੀ ਵਾਲਿਆਂ ਨਾਲ ਕੇਂਦਰ ਸਰਕਾਰ ਨਾਲ ਕੀ ਜੀ ਪਰਸੋਂ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦਿੱਤੀ ਸੈਂਟਰ ਸਰਕਾਰ ਕਹਿੰਦਾ ਕਿ ਇੰਨੀ ਛੇਤੀ ਸਾਈਬਰ ਕ੍ਰਾਈਮ ਚ ਐਫ ਆਈ ਆਰ ਨਹੀਂ ਹੁੰਦੀ ਉਹਨਾਂ ਦਾ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ ਕੱਲਾ ਰੌਲਾ ਪਾਉਣਾ ਹੈ ਬਾਹਰ ਜਾਣਾ ਹੈ ਤੇ ਅਸੀਂ ਤੁਹਾਡਾ ਪਰਚਾ ਖਿਲਾਫ ਕਰ ਦਿੰਦੇ ਆ ਸਾਡੇ ਤੇ ਪਰਚਾ ਕਰਦਾ 36 ਕਰੋੜ ਪਰਚਾ ਹੈ ਜੇ ਉਹ 36 ਕਰੋੜ ਪਰਚਾ ਦੀ ਕੋਈ ਪ੍ਰਵਾਹ ਨਹੀਂ ਹੈਗੀ ਇਹ ਇਹ ਕੱਲਾ ਇਹਨਾਂ ਦੀ ਆਪਟਿਕਸ ਚੱਲ ਰਹੀਆਂ ਨੇ ਜੀ ਇਹ ਇਹ ਰਲੇ ਮਿਲੇ ਨੇ ਇਹ ਔਰ ਭਾਜਪਾ ਤੇ ਬਾਜਵਾ ਹੋਣਾ ਜਿਵੇਂ ਇੱਕ ਮੁਠੋਏ ਖੜੇ ਨੇ ਜੀ ਸਾਰਾ ਪੰਜਾਬ ਸਮਝੀ ਖੜਾ ਹੈ ਠੀਕ ਹੈ ਥੈਂਕ ਯੂ ਇੱਕ ਮਿੰਟ ਜੀ ਮੈਂ ਇੱਕ ਮਿੰਟ ਚੀਮਾ ਜੀ ਬੈਠੋ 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 ਤੁਸੀਂ ਬੈਠੋ ਇੱਕ ਮਿੰਟ ਇੱਕ ਮਿੰਟ ਬੈਠੋ ਮੈਂ ਬੈਠੋ ਬਾਜਵਾ ਜੀ ਮੈਂ ਸਾਰੇ ਸਤਕਾਰਯੋਗ ਮੈਂਬਰ ਸਾਹਿਬਾਨ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਮੁੱਦੇ ਤੇ ਰਹੀਏ ਜਿਹੜੇ ਮੁੱਦੇ ਦੀ ਡਿਸਕਸ਼ਨ ਹੈ ਆਪਾਂ ਉਸ ਮੁੱਦੇ ਤੇ ਰਹੀਏ ਉਸ ਤੋਂ ਬਾਹਰ ਅਗਰ ਜਾਵਾਂਗੇ ਤੇ ਫਿਰ ਤੇ ਐਂਡਲੈਸ ਬੜਾ ਸੰਵੇਦਨਸ਼ੀਲ ਮੁੱਦਾ ਹੈ ਮਤਾ ਲੈ ਕੇ ਆਏ ਮੰਤਰੀ ਜੀ ਸੀਆਈਐਸਫਾੜਾ ਆਪਾ ਬਹੁਦੇ ਤੇ ਰਹੀਏ